ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਮੰਦਭਾਗਾ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸਿਆ ਇਹ ਜਾ ਰਿਹਾ ਕਿ ਹਵਾਈ ਅੱਡੇ ਨਿਰਮਾਣ ਅਧੀਨ ਨਵੇਂ ਟਰਮੀਨਲ ਵਿੱਚੋਂ ਇੱਕ ਔਰਤ ਦੀ ਲਾਸ਼ ਬ- ਮਿਲਦੀ ਆ ਤਾਂ ਬਾਅਦ ਵਿੱਚ ਉੱਥੇ ਸਨਸਨੀ ਪੈਦਾ ਹੋ ਜਾਂਦੀ ਆ ਅਤੇ ਜਿਹੜੀ ਔਰਤ ਦੀ ਲਾਸ਼ ਆ ਮੀਂਹ ਦੇ ਅ, ਨਿਕਾਸੀ ਪਾਈਪ ਦੇ ਵਿੱਚੋਂ ਬਰਾਮਦ ਕੀਤੀ ਜਾਂਦੀ ਆ। ਅਧਿਕਾਰੀਆਂ ਮੁਤਾਬਿਕ ਇਹ ਵੀ ਦੱਸਿਆ ਜਾ ਰਿਹਾ ਹੈ ਔਰਤ ਦੀ ਜਿਹੜੀ ਉਮਰ ਲਗਭਗ ਪੈਂਤੀ ਤੋਂ ਚਾਲੀ ਸਾਲ ਦੀ ਦੱਸੀ ਜਾ ਰਹੀ ਆ, ਪਰ ਹਾਲਾਂ ਤੱਕ ਜਿਹੜੀ ਉਸ ਔਰਤ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ ਹੈ, ਹਾਲੇ ਤੱਕ ਜਿਹੜੀ ਉਸ ਔਰਤ ਦੀ ਪਹਿਚਾਣ ਨਹੀਂ ਕੀਤੀ ਗਈ। ਇਹ ਜਿਹੜੀ ਘਟਨਾ ਇਹ ਪਟਨਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਔਰਤ ਇੱਕ ਔਰਤ ਆ ਜਿਸ ਦੀ ਲਾਸ਼ ਵੀਹ ਇੰਚ ਦੀ ਜਿਹੜੀ ਪਾਈਪ ਦੇ ਵਿੱਚ ਬਰਾਮਦ ਕੀਤੀ ਜਾਂਦੀ ਆ। ਜਦੋਂ ਉੱਥੋਂ ਦੇ ਏਅਰ ਏਅਰਪੋਰਟ ਦੇ ਪੁਲਿਸ ਅਧਿਕਾਰੀ ਹੁੰਦੇ ਆ, ਉਹਨਾਂ ਨੂੰ ਜਦੋਂ ਇਸ ਇਸ ਘਟਨਾ ਬਾਰੇ ਸੂਚਨਾ ਮਿਲਦੀ ਆ ਤਾਂ ਸਾਰੇ ਪੁਲਿਸ ਅਧਿਕਾਰੀ ਉੱਥੇ ਪਹੁੰਚਦੇ ਆ। ਤਾਂ ਜਦੋਂ ਉਹ ਵੀਹ ਇੰਚ ਦੀ ਪਾਈਪ ਨੂੰ ਕੱਟਦੇ ਆ ਤਾਂ ਜਿਹੜੀ ਔਰਤ ਦੀ ਹਾਲਾਤ ਆ ਨਗਨ ਹਾਲਾਤਾਂ ਦੇ ਵਿੱਚ ਮਿਲਦੀ ਆ। ਤਾਂ ਬਾਅਦ ਵਿੱਚ ਪੁਲਿਸ ਅਧਿਕਾਰੀਆਂ ਦੁਆਰਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਔਰਤ ਆ ਉਸ ਦਾ ਕਤਲ ਕਰਨ ਤੋਂ ਪਹਿਲਾਂ ਉਸ ਔਰਤ ਦੇ ਨਾਲ ਬਲਾਤਕਾਰ ਕੀਤਾ ਗਿਆ ਹੈ। ਤਾਂ ਬਾਅਦ ਵਿੱਚ ਇਸ ਖਬਰ ਬਾਰੇ ਪੂਰੀ ਸਨਸਨੀ ਫੈਲ ਜਾਂਦੀ ਆ। ਤਾਂ ਉੱਥੋਂ ਉਸ ਤੋਂ ਬਾਅਦ ਜਿਹੜੀ ਆ ਪੁਲਿਸ ਲਾਸ਼ ਨੂੰ ਬਰਾਮਦ ਕਰਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਪਰ ਦੂਜੇ ਪਾਸੇ ਉੱਥੇ ਹੀ ਇੱਕ ਉਸਾਰੀ ਜਿਹੜੇ ਕਰਮਚਾਰੀ ਕੰਮ ਕਰ ਰਹੇ ਆ, ਉਹਨਾਂ ਦੇ ਇਹ ਬਿਆਨ ਆਇਆ ਕਿ ਅਸੀਂ ਇੱਥੇ ਕੰਮ ਕਰ ਰਹੇ ਸੀ ਤਾਂ ਅਚਾਨਕ ਸਾਡੀ ਜਿਹੜੀ ਨਿਗਾਹ ਇੱਕ ਪਾਈਪ ਦੇ ਵਿੱਚ ਪੈਂਦੀ ਆ ਤਾਂ ਉਸ ਵਿੱਚ ਇੱਕ ਔਰਤ ਦੀ ਲਾਸ਼ ਸਾਨੂੰ ਦਿਖਾਈ ਦਿੰਦੀ ਆ, ਤਾਂ ਜਿਸ ਕਰਕੇ ਤੁਰੰਤ ਹੀ ਅਸੀਂ ਏਅਰ ਪੁਲਿਸ ਅਧਿਕਾਰੀਆਂ ਨੂੰ ਇਸ ਘਟਨਾ ਬਾਰੇ ਸੂਚਿਤ ਕਰਦੇ ਆ। ਤਾਂ ਬਾਅਦ ਵਿੱਚ ਪੁਲਿਸ ਦੁਆਰਾ ਜਿਹੜੀ ਇਸ ਪਾਈਪ ਦੇ ਵਿੱਚੋਂ ਔਰਤ ਦੀ ਲਾਸ਼ ਨੂੰ ਬਰਾਮਦ ਕੀਤਾ ਜਾਂਦਾ ਹੈ। ਪਰ ਹੁਣ ਇੱਥੇ ਇਹ ਸਵਾਲ ਆਉਂਦੇ ਆ ਕਿ ਜਿਹੜੀ ਔਰਤ ਆ ਉਸ ਦੀ ਲਾਸ਼ ਨੂੰ ਜਾਂ ਬਾਹਰੋਂ ਲਿਆਂਦਾ ਗਿਆ ਤਾਂ ਲਿਆਂਦਾ ਗਿਆ ਜਾਂ ਪਾਈਪ ਦੇ ਵਿੱਚੋਂ ਹੀ ਬਰਾਮਦ ਕੀਤੀ ਆ। ਤੇ ਹੁਣ ਜਦੋਂ ਇਸ ਘਟਨਾ ਬਾਰੇ ਪੁਲਿਸ ਨੂੰ ਪਤਾ ਲੱਗਦਾ ਹੈ ਤੇ ਉੱਥੋਂ ਦੇ ਜਿਹੜੇ ਕਿ ਠੇਕੇ ਤੇ ਜਿਹੜੇ ਉਸਾਰੀ ਕਰਮਚਾਰੀ ਉੱਥੇ ਕੰਮ ਕਰ ਰਹੇ ਆ, ਉਹਨਾਂ ਤੋਂ ਵੀ ਪੁੱਛ- ਪੁੱਛਗਿੱਛ ਕਰ ਰਹੀ ਆ ਅਤੇ ਉੱਥੋਂ ਦੇ ਜਿਹੜੇ ਠੇਕੇ ਅਧਿਕਾਰੀ ਆ ਉਹਨਾਂ ਤੋਂ ਵੀ ਜਿਹੜੀ ਅ, ਪੁਲਿਸ ਪੁੱਛਗਿੱਛ ਕਰ ਰਹੀ ਆ। ਤਾਂ ਇਹ ਜਿਹੜੀ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਤਾਂ ਹੁਣ ਪੁਲਿਸ ਵਾਲੇ ਵੀ ਇਸ ਘਟਨਾ ਦੇ ਉੱਪਰ ਬਹੁਤ ਜ਼ਿਆਦਾ ਜਿਹੜੇ ਸਵਾਲ ਸੋਚ ਰਹੇ ਆ, ਉਹ ਸੋਚ ਰਹੇ ਆ ਕਿ ਜਿਹੜੀ ਇਹ ਔਰਤ ਆ ਉਸ ਦਾ ਕਤਲ ਕੀਤਾ ਜਾਂ ਖੁਦਕੁਸ਼ੀ ਕੀਤੀ ਆ ਜਾਂ ਕੀ ਹੋਇਆ ਏ, ਕਿ ਜਿਹੜੀ ਉਸ ਔਰਤ ਦੀ ਅ, ਲਾਸ਼ ਨੂੰ ਇੱਕ ਵੀਹ ਇੰਚ ਦੀ ਪਾਈਪ ਦੇ ਵਿੱਚ ਜਦੋਂ ਬਾਹਰ ਕੱਢਦੇ ਆ ਤਾਂ ਔਰਤ ਦੀ ਜਿਹੜੀ ਅ, ਹਾਲਾਤ ਬਹੁਤ ਭੇ- ਔਰਤ ਦੀ ਲਾਸ਼ ਨੂੰ ਬਹੁਤ ਭੇਦ ਭਰੇ ਹਾਲਾਤਾਂ ਦੇ ਵਿੱਚ ਬਰਾਮਦ ਕਰਦੇ ਆ ਤੇ ਔਰਤ ਦੀ ਲਾਸ਼ ਨੂੰ ਨਗਨ ਹਾਲਾਤਾਂ ਦੇ ਵਿੱਚ ਜਿਹੜੀ ਪੁਲਿਸ ਦੁਆਰਾ ਬਰਾਮਦ ਕੀਤੀ ਜਾਂਦੀ ਆ। ਤਾਂ ਹੁਣ ਜਿਹੜੀ ਪੁਲਿਸ ਆ ਉਹਨਾਂ ਨੇ ਲਾਸ਼ ਨੂੰ ਬਰਾਮਦ ਕਰਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਹੁਣ ਅੱਗੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚੋਂ ਜੋ ਵੀ ਰਿਪੋਰਟ ਸਾਹਮਣੇ ਆਵੇਗੀ, ਤਾਂ ਉਸ ਤੇ ਉਸ ਦੇ ਦੁਆਰਾ ਜਿਹੜੀ ਪੁਲਿਸ ਆਪਣੀ ਜਾਂਚ ਪੜਤਾਲ ਕਰਨੀ, ਪੁੱਛਗਿੱਛ ਕਰਨੀ ਸ਼ੁਰੂ ਕਰ ਦੇਵੇਗੀ। ਤਾਂ ਹੁਣ ਜਿੰਨਾ ਟਾਈਮ ਪੋਸਟਮਾਰਟਮ ਦੀ ਕੋਈ ਰਿਪੋਰਟ ਨਹੀਂ ਆਉਂਦੀ, ਤਦ ਤੱਕ ਪੁਲਿਸ ਨੇ ਜਿਹੜੀ ਇਹ ਆਪਣੀ ਕਾਰਵਾਈ ਕਰਨ ਲਈ ਹਲੇ ਥੋੜ੍ਹੀ ਬਹੁਤੀ ਕੋਸ਼ਿਸ਼ ਕੀਤੀ ਆ, ਪਰ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਏਗੀ ਤਾਂ ਉਸ ਤੋਂ ਬਾਅਦ ਪੁਲਿਸ ਦੁਆਰਾ ਕੜੀ ਤੋਂ ਕੜੀ ਕੋਸ਼ਿਸ਼ ਕੀਤੀ ਜਾਵੇਗੀ ਕਿ ਜਿਹੜੀ ਇਸ ਔਰਤ ਦੀ ਜਿਹੜੀ ਲਾਸ਼ ਮਿਲੀ ਆ, ਉਹ ਕਿਹੜੇ ਹਾਲਾਤਾਂ ਦੇ ਵਿੱਚ ਮਿਲੀ ਆ। ਤਾਂ ਹੁਣ ਇਹਦੇ ਉੱਪਰ ਬਹੁਤ ਵੱਡੇ ਸਵਾਲ ਉੱਠਦੇ ਆ ਤੇ ਦੂਜੇ ਪਾਸੇ ਹੁਣ ਪੁਲਿਸ ਨੇ ਮੀਡੀਆ ਸਾਹਮਣੇ ਇਹ ਵੀ ਬਿਆਨ ਦਿੱਤੇ ਆ ਕਿ ਹੁਣ ਅਸੀਂ ਜਿਹੜੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਤੇ ਬਾਅਦ ਵਿੱਚ ਜਿਹੜੀ ਬਣਦੀ ਕਾਰਵਾਈ ਅਸੀਂ ਸ਼ੁਰੂ ਕਰ ਦੇਵਾਂਗੇ। ਹੁਣ ਆਉਣ ਵਾਲਾ ਵਕਤ ਦੱਸੇਗਾ ਕਿ ਜਿਹੜੀ ਉਸ ਔਰਤ ਨਾਲ ਇੰਨੀ ਵੱਡੀ ਘਟਨਾ ਵਾਪਰੀ ਆ, ਉਹ ਕਿਵੇਂ ਤੇ ਕਿਉਂ ਵਾਪਰੀ ਆ। ਉਹ ਪੁਲਿਸ ਦੁਆਰਾ ਹੁਣ ਅਗਲੀ ਕਾਰਵਾਈ ਜਦੋਂ ਕਰਨਗੇ, ਉਦੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣੇ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।